ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜੀ ਵੀਡੀਓ ਲੈ ਕੇ। ਅੱਜ ਆਪਾਂ Sajan ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਹੀ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ Sajan ਦਾ ਵਿਆਹ ਹੋਣ ਵਾਲਾ ਹੈ, ਉਸ ਦੇ ਚੱਲਦਿਆਂ ਹੀ ਉਹਨੇ ਘਰ ਵਿੱਚ ਟੈਂਟ ਲਾਇਆ ਤੇ ਰਾਤ ਨੂੰ ਦੇਖੋ ਮੀਂਹ ਆਉਣ ਦੇ ਕਾਰਨ ਕੀ ਹੋਇਆ। ਆਓ ਚੱਲ ਕਰਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ ਤੇ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਇੱਦਾਂ ਦੀਆਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਮੀਂਹ ਕਰਕੇ ਸਾਰਾ ਕੰਮ ਰੋਂਗ ਹੋ ਗਿਆ ਸੀਗਾ। ਜਿੱਥੇ ਟੈਂਟ ਲਾਏ ਸੀਗੇ ਉਹ ਪੱਟ ਪੁੱਟ ਹੋ ਗਏ, ਪਰ ਗਵਾਂਢੀ ਕਹਿੰਦੇ ਟੈਨਸ਼ਨ ਨਹੀਂ ਲੈਣੀ, ਸਾਥ ਪੂਰਾ ਦਿੱਤਾ ਸਾਰਿਆਂ ਨੇ। ਇੱਧਰ ਲਾ ਤੇ ਆਪਾਂ ਟੈਂਟ। ਬਾਕੀ ਬੱਦਲ ਬਹੁਤ ਆ, ਰਾਤ ਨੂੰ ਔਖਾ ਹੈ। ਪਝੱਤਰ ਪਰਸੈਂਟ ਕਹਿੰਦੇ ਮੀਂਹ ਦੱਸਿਆ ਹੋਇਆ। ਅੱਧੀ ਕੁਰਸੀ ਇੱਧਰ ਗਵਾਂਢੀ ਕੇ ਲੱਗ ਜਾਣੀ ਹੈ ਤੇ ਇੱਧਰ ਤਾਂ ਤੁਹਾਨੂੰ ਪਤਾ ਹੀ ਆਪਣੇ ਚੱਲਦੇ ਪਏ ਆ ਚਾਚੀ ਉਹਨਾਂ ਕੇ। ਹਾਂਜੀ, ਟੈਨਸ਼ਨ ਟੈਨਸ਼ਨ ਨਹੀਂ ਲੈਣੀ ਜ਼ਿੰਦਗੀ ਦੇ ਵਿੱਚ, ਕਿਉਂ ਭਾਜੀ? ਟੈਨਸ਼ਨ ਨਾਲ ਕੰਮ ਹੁੰਦੇ ਕਿਤੇ? ਤੇ ਬਾਕੀ ਜਿਹੜਾ ਕੰਮ ਉੱਧਰ ਕਰਨਾ ਸੀਗਾ, ਮੈਂ ਕਿ ਉਹ ਪਰੇ ਕਰਨਾ ਸੀ, ਟੈਂਟ ਟੁੰਟ ਲੱਗੇ ਆ ਦੋ ਸਾਫ਼ ਕੀਤੇ ਪੰਜ ਸੱਤ। ਮੈਨੂੰ ਇਹ ਬਹੁਤ ਦੁੱਖ ਲੱਗਦਾ ਪਿਆ ਕਿ ਦਸ ਦਿਨਾਂ ਤੋਂ ਵਿਚਾਰੇ ਸਫਾਈ ਕਰੀ ਜਾਂਦੇ ਪਏ ਆ ਤੇ ਉਧਰ ਹੁਣ ਪ੍ਰੋਗਰਾਮ ਨਹੀਂ ਹੋਣਾ। ਚਲੋ ਹੋਵੇ, ਚਲਿਏ ਹੁਣ ਅੰਦਰ ਕਰਨ ਲੱਗੇ ਆ ਪ੍ਰੋਗਰਾਮ। ਇਹ ਇੱਥੇ ਕਰਨ ਲੱਗੇ ਹੁਣ। ਚਲੋ ਜਿੰਨਾ ਹੋਊਗਾ ਓਨਾ ਕਰਾਂਗੇ। ਮੇਰੇ ਯਾਰਾਂ ਦੋਸਤਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ। ਲੱਗਦਾ ਪਿਆ ਨਾ ਭਾਈ ਦੇਖ ਕੇ ਦੁੱਖ ਕਿ ਨਹੀਂ? ਕਿਉਂ ਮਾਣੋ? ਸਹੀ ਗੱਲ ਆ, ਦਿਲ ਤਾੜ ਤਾੜ ਹੁੰਦਾ। ਸਾਨੂੰ ਪਤਾ ਕਿੱਦਾਂ ਮੇਰੇ ਯਾਰ ਦੋਸਤ ਲੱਗੇ ਨੇ ਇੱਥੇ ਸਫਾਈ ਕਰਨ। ਚਲੋ ਏਰੀਆ ਵਾਹਵਾ ਬਣਾ ਤੇ ਕੰਧਾਂ ਕੁੰਧਾਂ ਵੀ ਤੋੜਤੀਆਂ ਆਈ ਤਾਂ ਕੁਛ ਨਹੀਂ ਕਰ ਸਕਦੇ, ਕੁਛ ਨਹੀਂ ਭਾਜੀ। ਉਹ ਟੈਂਟ ਨੂੰ ਤੋੜ ਕੇ ਭਰਾਵਾ ਰਾਤੀ, ਤੈਨੂੰ ਪਤਾ ਸਵੇਰੇ ਬਾਲੇ ਵੱਜੇ ਕਿ ਨਹੀਂ? ਆਹੋ, ਠੋਕ ਠੋਕ ਟੈਂਟ ਟੁੱਟ ਪੱਟ ਹੋ ਗਏ ਸਾਰੇ। ਚਲੋ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਂਦੀ ਐ ਧੀਆਂ ਨੂੰ ਸਹੁਰੇ ਤੋਰ ਕੇ। ਪੁੱਤਾਂ ਨੂੰ ਵੰਡੀਆਂ ਮਹਿਲ ਤੇ ਮਾੜੀਆਂ, ਪੁੱਤਾਂ ਨੂੰ ਵੰਡੀਆਂ ਮਹਿਲ ਤੇ ਮਾੜੀਆਂ, ਧੀਆਂ ਨੂੰ Bande ਪਰਦੇਸ ਬਾਬਲਾ ਵੇ ਦੱਸ ਕਿੱਥੋਂ ਲਗਾਏ, ਕਿੱਥੋਂ ਲਗਾਏ ਸਾਡੇ ਲੇਖ ਬਾਬਲਾ ਵੇ ਦੱਸ ਕਿੱਥੋਂ ਲਗਾਏ,
ਕਿੱਥੋਂ ਲਗਾਏ ਸਾਡੇ ਲੇਖ ਬਾਬਲਾ ਵੇ ਦੱਸ ਕਿੱਥੋਂ ਲਗਾਏ।
ਡੀਜੇ ਵਾਲੇ ਬਾਬੂ ਮੇਰਾ ਗਾਣਾ ਚਲਾ ਦੇ, ਡੀਜੇ ਵਾਲੇ ਬਾਬੂ ਮੇਰਾ ਗਾਣਾ ਚਲਾ। ਜਿਹਾ ਮੁੱਖੀ ਉੱਤੇ ਰੌਣਕ ਜੀ ਰਹਿੰਦੀ ਆ,
ਝੂਠ ਜਿਹਾ ਮੁੱਖੀ ਉੱਤੇ ਰੌਣਕ ਜੀ ਰਹਿੰਦੀ ਆ।
ਨਾ ਉਹਦਾ ਤਾਨੀਆਂ ਉਹ ਚੰਡੀਗੜ੍ਹ ਰਹਿੰਦੀ ਆ,
ਨਾ ਉਹਦਾ ਤਾਨੀਆਂ ਉਹ ਚੰਡੀਗੜ੍ਹ ਰਹਿੰਦੀ ਆ,
ਨਾ ਉਹਦਾ ਤਾਨੀਆਂ ਉਹ ਚੰਡੀਗੜ੍ਹ ਰਹਿੰਦੀ ਆ,
ਨਾ ਉਹਦਾ ਤਾਨੀਆਂ ਉਹ ਚੰਡੀਗੜ੍ਹ ਰਹਿੰਦੀ ਆ।
ਕਦੇ ਕਹੇ ਬੁਗੜੀ ਕਦੇ ਸਾਜਨ ਸਾਜਨ ਕਹਿੰਦੀ ਆ,
ਕਦੇ ਕਹੇ ਬੁਗੜੀ ਕਦੇ ਸਾਜਨ ਸਾਜਨ ਕਹਿੰਦੀ ਆ,
ਕਦੇ ਕਹੇ ਬੁਗੜੀ ਕਦੇ ਸਾਜਨ ਸਾਜਨ ਕਹਿੰਦੀ ਆ,
ਕਦੇ ਕਹੇ ਬੁਗੜੀ ਕਦੇ ਸਾਜਨ ਸਾਜਨ ਕਹਿੰਦੀ ਆ।
ਸਾਜਨ ਇੱਕ ਗੱਲ ਪੁੱਛਦਾ ਫੋਨ ਕਰਕੇ ਤਾਨੀਆਂ ਨੂੰ, ਉਹ ਕਹਿੰਦਾ ਹੋ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ?
ਓ ਬੱਲੇ।
ਇਹ ਵਿਆਹ ਵਾਲੇ ਗੱਲ ਵਿਆਹ ਵਾਲੀ ਪੁੱਛਦਾ, ਕਹਿੰਦਾ ਵਿਆਹ ਨੂੰ ਕੀ ਕੀ ਹੋਊਗਾ? ਹੋ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ?
ਓ ਬੱਲੇ।
ਤਾਨੀਆਂ ਦੇ ਜਵਾਬ ਪਤਾ ਕੀ ਸੀ ਤਾਨੀਆਂ ਦਾ? ਕਹਿੰਦੀ ਜੰਨ ਲੈ ਕੇ ਆ ਜਾ ਤੇਰੇ ਨਾਲ ਚੱਲੂਗੀ,
ਜੰਨ ਲੈ ਕੇ ਆ ਜਾ ਤੇਰੇ ਨਾਲ ਚੱਲੂਗੀ,
ਕਹਿੰਦੀ ਜੰਨ ਲੈ ਕੇ ਆ ਜਾ ਤੇਰੇ ਨਾਲ ਚੱਲੂਗੀ, ਕਹਿੰਦੀ ਹੋ ਬੱਲੇ ਬੱਲੇ ਵੀ ਸਾਜਨ ਤੇ ਮੈਂ ਮਰਦੀ,
ਜੰਨ ਲੈ ਕੇ। ਬੱਲੇ ਬੱਲੇ ਵੇ ਸਾਜਨ ਤੇ ਮੈਂ ਮਰਦੀ,
ਬੱਲੇ ਬੱਲੇ ਵੀ ਸਾਜਨ ਤੇ ਮੈਂ ਮਰਦੀ,
ਬੱਲੇ ਬੱਲੇ ਵੀ ਸਾਜਨ ਤੇ ਮੈਂ ਮਰਦੀ।
ਬੁਗੜੀ ਹੱਸ ਕੇ ਕੋਲੋਂ ਦੀ ਲੰਘ ਜਾਵੇ ਸਾਜਨ ਤੇ ਮੈਂ ਮਰਦੀ,
ਕੁੜੀ ਹੱਸ ਕੇ ਕੋਲੋਂ ਦੀ ਲੰਘ ਜਾਵੇ ਸਾਜਨ ਤੇ ਮੈਂ ਮਰਦੀ,
ਬੁਗੜੀ ਹੱਸ ਕੇ ਕੋਲੋਂ ਦੀ ਲੰਘ ਜਾਵੇ ਸਾਜਨ ਤੇ ਮੈਂ ਮਰਦੀ।
ਕੁੜੀ ਹੱਸ ਕੇ ਕੋਲੋਂ ਦੀ ਲੰਘ ਜਾਵੇ ਸਾਜਨ ਤੇ ਮੈਂ ਮਰਦੀ।
ਆ Sajan ਜੀ ਕੀ ਕਹਿੰਦੇ ਨੇ? ਕਹਿੰਦਾ ਨੀਲੀਆਂ ਨੇ ਅੱਖਾਂ ਜਿਵੇਂ ਨੀਲਾ ਨੀਲਾ ਪਾਣੀਆਂ,
ਨੀਲੀਆਂ ਨੇ ਅੱਖਾਂ ਜਿਵੇਂ ਨੀਲਾ ਨੀਲਾ ਪਾਣੀ ਆ,
ਤਾਨੀਆਂ ਤੇ ਸਾਜਨ ਦੀ ਪਿਆਰ ਦੀ ਕਹਾਣੀਆਂ,
ਤਾਣੀਆਂ ਤੇ ਸਾਜਨ ਦੀ ਪਿਆਰ ਦੀ ਕਹਾਣੀ ਆ।
ਮੈਂ ਆ ਇਹਦਾ ਰਾਜਾ ਮੇਰੀ ਤਾਨੀਆਂ ਓ ਰਾਣੀਆਂ, ਮੈਂ ਆ ਇਹਦਾ ਰਾਜਾ ਮੇਰੀ ਤਾਨੀਆਂ ਓ ਰਾਣੀਆਂ।
ਮੈਂ ਉਹਦਾ ਰਾਜਾ ਤਾਣੀਆਂ।